ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਸਾਂਝਾ ਕਰਦੇ ਹਾਂ ਜੀ ਆਪਾਂ ਤੁਹਾਡੇ ਦੇ ਨਾਲ ਡੀਪ ਕਲੀਨਿੰਗ ਦਾ। ਆਪਾਂ ਉੱਪਰ ਦੀ ਸਫਾਈ ਕਰਦੇ ਹਾਂ ਕਮਰੇ ਦੀ, ਤੇ ਕਿਉਂਕਿ ਗਰਮੀ ਬਾਹਲੀ ਸੀਗੀ ਤੇ ਆਪਾਂ ਕਦੇ ਉੱਪਰ ਆ ਕੇ ਸਫਾਈ ਨਹੀਂ ਕਰੀ, ਤੇ ਅੱਜ ਆਪਾਂ ਕਰਨ ਲੱਗੇ ਹਾਂ ਸਫਾਈ ਜੀ। ਤੇ ਲੈ ਚੱਲਦੇ ਹਾਂ ਨਾਲ, ਤੁਹਾਨੂੰ ਦਿਖਾਉਣੇ ਆ। ਤੇ ਥੋੜ੍ਹਾ ਜਿਹਾ ਮੌਸਮ ਅੱਜ ਠੰਡਾ ਸੀ ਤੇ ਮੈਂ ਸੋਚਿਆ ਚਲੋ ਕਰ ਲੈਣੀ ਚਾਹੀਦੀ ਹੈ ਡੀਪ ਕਲੀਨਿੰਗ, ਫਿਰ ਬਾਹਲਾ ਹੋ ਜਾਂਦਾ, ਨਾਲ ਦੀ ਨਾਲ ਕੰਮ ਕਰਿਆ ਹੋਵੇ ਤਾਂ ਫਿਰ ਨਹੀਂ ਹੁੰਦਾ ਔਖਾ ਜੀ। ਤੇ ਚਲੋ ਜੀ, ਦਿਖਾਈਏ ਤੁਹਾਨੂੰ ਉੱਪਰੋਂ ਬਾਹਰ ਦਾ ਵਿਊ ਤੇ ਨਾਲੇ ਦਿਖਾਈਏ ਸਫਾਈ ਕਰਦੇ। ਲਓ ਜੀ, ਦੇਖੋ, ਤੇ ਇੱਧਰ ਆਪਣੀ ਚੱਲ ਰਹੀ ਹੈ ਸਾਫ ਸਫਾਈ। ਤਾਂ ਉਹ ਤਾਂ ਸਾਫ ਕਰ ਲਿਆ ਮੈਡਮ ਪਾਸੇ। ਤੇ ਕੇਰਾਂ ਝਾੜੂ ਵੀ ਲੱਗ ਗਿਆ ਤੇ ਹੁਣ ਆਪਾਂ ਲਾਉਣਾ ਪੋਚਾ। ਵੇਖੋ ਕਿੰਨੇ ਵਾਰਾਂ ਲੱਗਦਾ, ਦੋ ਵਾਰਾਂ ਲੱਗਦਾ, ਇੱਕ ਵਾਰਾਂ ਲੱਗਦਾ ਪੋਚਾ, ਕਿੰਨੇ ਵਾਰਾਂ ਲਾਉਣ ਤੇ ਸਫਾਈ ਆਊਗੀ। ਕਿਉਂਕਿ ਟਾਇਲ ਮੈਨੂੰ ਨਹੀਂ ਵਧੀਆ ਲੱਗੀ ਜੀ, ਇਹ ਤੇ ਬਹੁਤ ਗੰਦ ਵੱਜਦਾ, ਸਫਾਈ ਕਰਨੀ ਬਹੁਤ ਔਖੀ ਹੈ ਟਾਇਲ ਦੀ। ਤੇ ਚਲੋ ਜੀ, ਇੱਧਰਲਾ ਰੂਮ ਵੀ ਕਰ ਲਿਆ ਸਾਫ਼ ਤੇ ਆਪਾਂ ਲਾਉਣੇ ਆ ਬਾਰ ਬਾਰੀਆਂ 'ਚ ਫਿਰ ਦੁਬਾਰਾ ਡਸਟਿੰਗ ਇਹਦੀ ਕਰਦੇ ਆ ਤੇ ਨਾਲੇ ਲਾਉਣੇ ਆ ਪੋਚਾ। ਤੇ ਚਲੋ ਜੀ, ਕਰਦੇ ਆ ਗੱਲ ਥੋੜ੍ਹੀ ਦੇਰ ਬਾਅਦ। ਤੇ ਇੱਧਰ ਦੇਖ ਲਓ ਬਾਹਰ ਦਾ ਵਿਊ, ਇੱਥੋਂ ਪਸ਼ੂਆਂ ਦਾ ਵਿਊ ਕਿਸ ਤਰ੍ਹਾਂ ਦਾ ਆਉਂਦਾ। ਪੱਠੇ ਪੁੱਠੇ ਪਾ ਕੇ ਆਈ ਆ ਮੈਂ। ਲਓ ਜੀ, ਆਪਾਂ ਕਰ ਰਹੇ ਹਾਂ ਸਫਾਈ, ਦੋ ਵਾਰਾਂ ਪੋਚਾ ਲਾ ਦਾ ਦਿਖਾਵਾਂ ਤੁਹਾਨੂੰ। ਤੇ ਫੇਰ ਵੀ ਕਬੂਤਰਾਂ ਦੀਆਂ ਜਿਹੜੀਆਂ ਬਿੱਠਾਂ ਉਹ ਨਹੀਂ ਜਾਂਦੀਆਂ। ਜਿਹੜੀਆਂ ਤਾਰਾਂ ਜੀ, ਉਹ ਵਾਈਫਾਈ ਦੀ ਪੁਰਾਣੀ ਤਾਰ ਆ, ਹੁਣ ਪਾਈ ਆ, ਉਹਦਾ ਕਰਕੇ ਆ। ਬਾਰ ਬੂਹੇ ਆਪਾਂ ਝੱਟ ਖੋਲ੍ਹਤੇ, ਹਵਾ ਲੱਗ ਜੂਗੀ, ਸਾਫ਼ ਕਰਤੇ ਆ। ਤੇ ਇੰਨੀ ਕੁ ਸਫਾਈ ਹੋਈ ਆ ਹਜੇ। ਆਹ ਸ਼ੀਸ਼ੇ ਤੇ ਵੀ ਨਹੀਂ ਪਾਣੀ ਦੀ ਲੋੜ ਆ, ਇਹਨੂੰ ਪਾਣੀ ਵੱਜੂ ਕਿਉਂਕਿ ਮੀਂਹ ਪੈ ਕੇ ਹਟਿਆ ਕਰਕੇ ਖਰਾਬ ਜਿਹਾ ਬਾਹਲਾ ਵਾ। ਤੇ ਇੱਥੇ ਆਪਾਂ ਦੋ ਵਾਰਾਂ ਪੋਚਾ ਲਾਤਾ ਤੇ ਫੇਰ ਵੀ ਇਹ ਹਜੇ ਨਹੀਂ ਸਾਫ਼ ਹੋਇਆ। ਹੁਣ ਆਪਾਂ ਕੱਲ੍ਹ ਨੂੰ ਫੇਰ ਸਾਫ਼ ਕਰ ਦਾਂਗੇ, ਸ਼ਾਇਦ ਫੇਰ ਥੋੜ੍ਹਾ ਹੋ ਜੇ। ਆਹ ਮੇਰੀ ਇੰਟਰਲੋਕ ਵਾਲੀ ਮਸ਼ੀਨ ਆ, ਉਹ ਮੇਰੀ ਕਢਾਈ ਵਾਲੀ ਮਸ਼ੀਨ ਆ। ਉਹ 'ਤੇ ਸਾਰਾ ਜੋ ਤੇ ਰੀਲ, ਬੁਕਰਮ, ਜੋ ਕੁਛ ਵੀ ਹੈ ਸਾਰਾ ਆਪਾਂ ਉਹ 'ਚ ਸਾਂਭਤਾ, ਫਿਰ ਆਪਾਂ ਸੈੱਟ ਕਰਕੇ ਰੱਖਾਂਗੇ। ਤੇ ਇੱਧਰਲਾ ਰੂਮ ਹਜੇ ਰਹਿੰਦਾ, ਇੱਧਰਲਾ ਰੂਮ ਨਹੀਂ ਹਜੇ ਝਾੜੂ ਲਾਇਆ, ਕੱਲ੍ਹ ਲਾਇਆ ਸੀ।
ਤੇ ਇੱਧਰੋਂ ਆਪਾਂ ਬਾਹਰੋਂ ਵੀ ਸਾਫ਼ ਸਫਾਈਆ ਕਰਤਾ ਤੇ ਆਪਾਂ ਚੱਲਦੇ ਹਾਂ ਤਾਂ ਉੱਪਰ ਵਾਲੇ ਪੋਰਸ਼ਨ ਤੇ, ਟੌਪ ਤੇ ਵੀ ਉੱਥੇ ਕੀ ਆ। ਤੇ ਇੱਧਰ ਆਪਣੀ ਰਸੋਈ ਹੈ ਛੋਟੀ ਜਿਹੀ, ਵੈਸੇ ਬਣਾਈ ਆਰਜੀ ਜੀ। ਤੇ ਹੁਣ ਆਪਾਂ ਤਾਂ ਵੀ ਚੱਲ ਕੇ ਤੁਹਾਨੂੰ ਦਿਖਾਉਣੇ ਆ। ਮੀਂਹ ਨਾਲ ਪੌੜੀਆਂ ਇੱਜੀਆਂ ਹੋ ਗਈਆਂ। ਤੇ ਵੇਖੋ ਬਾਹਰ ਦਾ ਵਿਊ ਜੀ। ਲਓ ਜੀ, ਆਪਾਂ ਆ ਗਏ ਆ ਟੌਪ ਤੇ, ਤੇ ਇੱਥੇ ਝਾੜੂ ਲਾਇਆ ਹਜੇ, ਤੇ ਕਿਉਂਕਿ ਮੀਂਹ ਨਾਲ ਧੋਤਾ ਗਿਆ, ਗੁੱਠਾਂ 'ਚ ਹੀ, ਕੋਰਨਰਾਂ 'ਚ ਹੀ ਸੀਗਾ ਥੋੜ੍ਹਾ ਘਣਾ ਕੂੜਾ, ਤੇ ਸਾਫ਼ ਹੋ ਗਿਆ, ਹਜੇ ਡਾਉਣ ਵਾਲਾ ਰਹਿੰਦਾ। ਮੈਂ ਇੱਕ ਸੁਝਾਅ ਦੇਣਾ ਚਾਹੁੰਦੀ ਹਾਂ ਵੀ ਜਿਹੜੇ ਘਰ ਬਣਾਉਂਦੇ ਆ ਜਾਂ ਬਣਾ ਰਹੇ ਆ ਜਾਂ ਜਿਨ੍ਹਾਂ ਨੇ ਬਣਾਉਣਾ, ਟਾਇਲ ਨਾ ਲਾਇਓ ਉੱਪਰ ਤੁਸੀਂ। ਇਹ ਅੰਦਰ ਅੰਦਰ ਛੱਤ ਦੇ ਥੱਲੇ ਹੀ ਵਧੀਆ ਲੱਗਦੀ ਆ, ਕਿਉਂਕਿ ਇਹਦਾ ਗਰਾਊਂਡ ਸਾਰਾ ਪੱਟਿਆ ਜਾਂਦਾ ਸੀ। ਕਈ ਵਾਰਾਂ ਗਰਾਊਂਡ ਆ ਵੇਖੋ ਪਾ ਚੁੱਕੇ ਆ, ਇਹਨੇ ਸਾਰਾ ਜੰਗਲਾ ਸੱਟ ਤਾ। ਦੇਖੋ ਐਂ ਪਾਣੀ ਪੈ ਪੈ ਕੇ ਵਿੱਚ ਮੁੜ ਕੇ ਐਂ ਚੀਜ਼ਾਂ ਉੱਗ ਖੜਦੀਆਂ ਹਨਾ। ਤੇ ਇਹ ਸਾਰਾ ਦੇਖੋ ਐਡੀਆਂ ਐਡੀਆਂ ਤੇੜਾਂ ਵਿੱਚ ਸਾਰਾ ਗਰਾਊਂਡ ਨਿਕਲ ਕੇ ਇਹ 'ਤੇ ਪਾਣੀ ਜਾਂਦਾ ਥੱਲੇ, ਤੇ ਸਾਰੀ ਛੱਤ ਖਰਾਬ ਹੋ ਗਈ, ਸਾਰੇ ਨੇ ਜੰਗਲਾ ਖਰਾਬ ਕਰਤਾ। ਤੇ ਹੁਣ ਬਸ ਇੱਧਰਲੇ ਪਾਸੇ ਹੋਇਆ ਨਹੀਂ ਜਾਂਦਾ, ਕੇਰਾਂ ਕੰਮ ਹੋ ਜੇ ਹੋ ਜੇ, ਮੁੜ ਕੇ ਬਹੁਤ ਔਖਾ ਹੁੰਦਾ ਬੰਦੇ ਨੂੰ ਦੂਜੇ ਪਾਸੇ ਹੋਣਾ, ਕਿਉਂਕਿ ਘਰ ਬਣਾਉਂਦਿਆਂ ਬੰਦੇ ਦੀਆਂ ਉਮਰਾਂ ਲੰਘ ਜਾਂਦੀਆਂ। ਬਹੁਤ ਮਹਿੰਗਾਈ ਹੈ ਜੀ, ਘਰ ਬਣਾਉਣੇ ਸੌਖੇ ਨਹੀਂ ਗੇ। ਤੇ ਇਸ ਕਰਕੇ ਮੈਂ ਕਹਿੰਦੀ ਹਾਂ ਵੀ ਕਮੈਂਟ ਕਰਕੇ ਦੱਸਿਓ ਕਿਹਨੂੰ ਦੁਬਾਰਾ ਪੱਟ ਕੇ ਛੱਤ 'ਤੇ ਦੁਬਾਰਾ ਟਾਇਲ ਲਾਉਣੀ ਪਈ ਮੁੜ ਕੇ, ਫਰਸ਼ੀ ਟਾਇਲ ਜਿਹੜੀ ਇੱਟਾਂ ਨਾਲ ਦੀ ਟਾਇਲ ਹੁੰਦੀ ਆ, ਹੁਣ ਉਹ ਲਾਉਣੀ ਆ ਇਹਨੂੰ। ਸਾਰਾ ਇਹ ਬੇਕਾਰ, ਸਾਰਾ ਜੰਗਲਾ ਪੱਟਣਾ ਪੈਣਾ, ਸਾਰਾ ਕਰਨਾ ਪੈਣਾ ਇਹ। ਤੇ ਲਾਉਣੀ ਨਹੀਂ ਚਾਹੀਦੀ ਜੀ ਟਾਇਲ, ਇਹ ਤਾਂ ਅੰਦਰ ਅੰਦਰ ਹੀ, ਅੰਦਰ ਵੀ ਨਹੀਂ ਗੀ, ਬਾਹਲੀ ਸਫਾਈ ਭਾਲਦੀ ਆ। ਸਾਰੇ ਦਿਹਾੜੀ ਇਹ 'ਤੇ ਡਸਟ ਹੀ ਦੀਂਹਦਾ ਰਹਿੰਦਾ ਵੀ ਇਹ 'ਤੇ ਗੰਦ ਹੀ ਪਿਆ ਵਾ, ਇਹ 'ਤੇ ਧੂੜ ਮਿੱਟੀ ਪਈ ਵੀ ਆ। ਤੇ ਪੱਥਰ ਇਦੂੰ ਬੈਸਟ ਹੋਊਗਾ। ਤੇ ਆਪਣੀ ਭਰਤੀ ਪਈ ਸੀ ਪੰਜ ਛੇ ਫੁੱਟ ਦੇ ਕਰੀਬ, ਤੇ ਆਪਾਂ ਤਾਂ ਕਰਕੇ ਹਜੇ ਨਹੀਂ ਥੱਲੇ ਲਾਇਆ, ਆਰਜੀ ਫਰਸ਼ ਹੀ ਲਾਈ ਆ। ਤੇ ਵੀ ਚੱਲ ਜਿੰਨੀ ਪੰਜ ਛੇ ਫੁੱਟ ਭਰਤੀ ਥੋੜ੍ਹੀ ਨਹੀਂ ਹੁੰਦੀ ਜੀ, ਬਹੁਤ ਥੱਲੇ ਚਲੇ ਜਾਂਦਾ, ਮੁੜ ਕੇ ਟੋਏ ਪੈਂਦੇ ਆ, ਕਹਿ ਦਈਦਾ ਕੋਈ ਨਹੀਂ ਠਹਿਰ ਕੇ ਲਾ ਲਾਂਗੇ। ਤੇ ਪਰ ਪਲੀਜ਼ ਮੈਂ ਤਾਂ ਇਹੀ ਕਹਿੰਦੀ ਵੀ ਟਾਇਲ ਨਾ ਲਾਓ, ਟੇ ਟਾਇਲ ਬੇਕਾਰ ਹੈ, ਇੱਕ ਸ਼ੋਅ ਹੀ ਸ਼ੋਅ ਆ, ਸਸਤੀ ਜ਼ਰੂਰ ਪੈ ਜਾਂਦੀ, ਮੁੜ ਕੇ ਦੂਣਾ ਦਕੰਮਣਾ, ਪੱਥਰ ਨਾਲੋਂ ਮਹਿੰਗੀ ਪੈ ਜਾਣੀ ਹੁਣ ਇਹ। ਤੇ ਇਹ ਨਹੀਂ ਕਾਮਯਾਬ ਜੀ।
ਅਤੇ ਪੱਥਰ ਲਾ ਲਓ, ਇਹ ਤੋਂ ਬਿਹਤਰ ਆ ਤਾਂ ਦੂਜੀ ਫਰਸ਼ ਲਾ ਲਓ ਟਾਈਲਾਂ ਦੀ। ਉਹ ਪੱਥਰ ਮਤਲਬ ਮੇਰਾ ਵੀ ਅੰਦਰ ਲਾ ਲਓ, ਉੱਪਰ ਛੱਤ 'ਤੇ ਟਾਇਲ ਜਿਹੜੀ ਆਪਾਂ ਜਿਹਦੀ ਚਿਣਾਈ ਕਰਦੇ ਹਾਂ, ਇੱਟਾਂ ਨਾਲ ਦੀ ਟਾਇਲ ਹੁੰਦੀ, ਉਹ ਵਧੀਆ ਰਹਿੰਦੀ ਹੈ, ਉਹ ਲਾ ਲਵੇ ਵਧੀਆ। ਅਤੇ ਇਹ ਟਾਇਲ ਲਾਉਣ ਦੀ ਗਲਤੀ ਨਾ ਕਰੇ ਵੀ। ਛੇਤੀ ਕੰਮ ਜ਼ਰੂਰ ਨਿਬੜ ਜਾਂਦਾ ਹੈ ਨਾ, ਸਸਤੀ ਜ਼ਰੂਰ ਪੈ ਜਾਂਦੀ ਹੈ ਕੇਰਾਂ ਪੱਥਰ ਨਾਲੋਂ, ਪਰ ਮੁੜ ਕੇ ਬਹੁਤ ਔਖਾ ਜੀ। ਇਹਨੇ ਸਾਰਾ ਕੰਮ ਰੋਕਿਆ ਵਾ ਅਤੇ ਹੁਣ ਜਦੋਂ ਇਹਦੇ ਵਾਲੇ ਪਾਸੇ ਹੋਏ ਤਾਂ ਦੁੱਗਣਾ ਟਾਈਮ ਖਰਾਬ ਹੋਣਾ, ਕਿੱਥੇ ਬੰਦੇ ਨੇ ਸਾਫ਼ ਸਫਾਈ ਕਰਨੀ, ਵੈਸੇ ਹੀ ਬਣ ਜਾਣਾ, ਕਿੱਥੇ ਆ ਸਾਰਾ ਪਹਿਲਾਂ ਪੱਟਣਾ ਪਊ, ਉਧੇੜਨਾ ਪਊ, ਸਾਰਾ ਕੁਛ ਕਰਨਾ ਪਊ, ਦੁਬਾਰਾ ਕੰਮ ਬਣ ਗਿਆ। ਅਤੇ ਇਹਦੇ ਰੋਕੀ ਆਉਣੇ ਵੀ ਚੱਲ ਜਿੰਨਾ ਚਿਰ ਟਾਈਮ ਲੰਘਦਾ ਲੰਘਾਓ, ਫਿਰ ਕਰਾਂਗੇ। ਚਲੋ ਜੀ, ਚੱਲਦੇ ਹਾਂ ਥੱਲੇ ਅਤੇ ਥੱਲੇ ਚੱਲ ਕੇ ਆਪਾਂ ਬਾਰ ਬੂਹੇ ਜਿਹੜੇ ਆਪਣੇ ਖੁੱਲ੍ਹੇ ਆ ਉਹ ਆਪਾਂ ਲਾ ਦਈਏ, ਅਤੇ ਕਿਉਂਕਿ ਟਾਈਮ ਕਾਫੀ ਹੋ ਗਿਆ ਅਤੇ ਫਿਰ ਆਪਣੇ ਹੋਰ ਕੰਮ ਵੀ ਪਏ ਆ। ਅਤੇ ਆਹ ਦੇਖੋ ਜੀ, ਕੋਈ ਹਾਲ ਨਹੀਂ। ਅਤੇ ਆਹ ਆਪਾਂ ਬਾਰ ਬੂਹੇ ਲਾ ਦਈਏ ਅਤੇ ਫਿਰ ਆਪਾਂ ਚੱਲਦੇ ਹਾਂ ਥੱਲੇ, ਕਰਦੇ ਹਾਂ ਕੰਮ ਹੋਰ, ਕਿਉਂਕਿ ਕੰਮ ਨਹੀਂ ਮੁੱਕਦੇ ਬੰਦੇ ਦੇ, ਜਿੰਦ ਮੁੱਕ ਜਾਂਦੀ ਆ। ਸ਼ੀਸ਼ੇ ਵਾਲੀਆਂ ਕੱਲੀਆਂ ਬਾਰੀਆਂ ਲਾ ਦਾਂਗੇ, ਕਿਉਂਕਿ ਜੀ ਦੁਬਾਰਾ ਸਫਾਈ ਕਰਨੀ ਪੈਣੀ ਆ। ਇੱਕ ਵਾਰ ਕੀਤਿਆਂ ਦੋਹਾਂ ਮਹੀਨਿਆਂ ਬਾਅਦ ਸਫਾਈ ਕੀਤੀ ਆ, ਡੀਪ ਕਲੀਨਿੰਗ। ਝਾੜੂ ਤਾਂ ਲੱਗ ਜਾਂਦਾ ਸੀ, ਤਾਂ ਕਰਕੇ ਬਾਹਲੇ ਖਰਾਬ ਹੋਈਆਂ ਵਾਂ ਜੋੜੀਆਂ ਅਤੇ ਆਪਾਂ ਨੂੰ ਫੇਰ ਸਫਾਈ ਕਰਨੀ ਪੈਣੀ। ਕੱਲ੍ਹ ਨੂੰ ਟਾਈਮ ਲੱਗਾ, ਕੱਲ੍ਹ ਨੂੰ ਨਹੀਂ ਪਰਸੋਂ ਆਪਾਂ ਫੇਰ ਇਹਦੀ ਸਫਾਈ ਕਰਾਂਗੇ, ਕਿਉਂਕਿ ਜੀ ਹੁਣ ਮੌਸਮ ਦਾ ਫਰਕ ਪੈ ਗਿਆ ਹੈ ਨਾ। ਅਤੇ ਵੀ ਅੱਗੇ ਗਰਮੀ ਸੀ, ਕੰਮ ਘਰ ਦੇ ਕਰਕੇ, ਥੱਲਿਓਂ ਸਾਫ਼ ਸਫਾਈ ਕਰਕੇ ਖੇਤ ਦੇ ਕੰਮ ਨਹੀਂ ਨਿਬੜਦੇ ਸੀ। ਹੁਣ ਥੋੜ੍ਹਾ ਜਿਹਾ ਖੇਤ ਤੋਂ ਵੀ ਰਾਹਤ ਹੈ ਅਤੇ ਆਪਾਂ ਵਿਹੜੇ ਦੀ ਸਫਾਈ ਕਰਾਂਗੇ। ਇੱਧਰ ਮੈਂ ਧੋ ਰਹੀ ਹਾਂ ਪੋਚਾ ਅਤੇ ਫਿਰ ਸੌਖਾ ਹੋ ਜਾਂਦਾ, ਸਰਦੀਆਂ 'ਚ ਥੋੜ੍ਹਾ ਜਿਹਾ ਸਫਾਈ ਕਰਨੀ ਸੌਖੀ ਹੋ ਜਾਂਦੀ ਆ। ਅਤੇ ਚਲੋ ਜੀ, ਆਪਾਂ ਇੱਧਰ ਕਿਚਨ ਦਾ ਬਾਰ ਵੀ ਲਾ ਦਈਏ। ਇਹ ਤਾਂ ਆਪਾਂ ਖੁੱਲ੍ਹਾ ਰਹਿਣ ਦਾਂਗੇ, ਜਾਲੀ ਵਾਲਾ ਲਾ ਦਿੰਦੇ ਹਾਂ, ਅਤੇ ਕਿਉਂਕਿ ਹਵਾ ਪੈਂਦੀ ਰਹੂ, ਨਹੀਂ ਸਮੈਲ ਆਊਗੀ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਜੀ। ਤੇ ਚਲੋ ਜੀ, ਲਾ ਦਈਏ ਬਾਹਰ। ਵੈਸੇ ਡੋਰ ਕਲੋਜ਼ਰ ਉਹ ਉੱਠਦੇ ਤਾਂ ਨਹੀਂ ਜਦੋਂ ਹਨੇਰੀ ਆਉਂਦੀ ਹੈ, ਪਰ ਪਤਾ ਨਹੀਂ ਹੁੰਦਾ ਹੈ ਨਾ। ਇਹ ਲਾ ਦਈਏ, ਇਹ ਖੁੱਲ੍ਹੇ ਰਹਿਣ ਦਿੰਦੇ ਹਾਂ, ਇੱਧਰਲਾ ਵੀ ਲਾ ਦਿੰਦੇ ਹਾਂ। ਅਤੇ ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਜੀ ਫੇਰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ। ਜਿਨ੍ਹਾਂ ਨੇ ਇੰਨੇ ਜਣਿਆਂ ਨੇ ਮੈਨੂੰ ਸਬਸਕ੍ਰਾਈਬ ਕਰਿਆ ਤੇ ਮੇਰੇ ਲਾਈਵ ਦੇ ਵਿੱਚ ਆਉਂਦੇ ਆ ਤੇ ਮੈਨੂੰ ਸਪੋਰਟ ਕਰਦੇ ਆ ਜੀ, ਧੰਨਵਾਦ ਤੁਹਾਡੇ ਸਾਰਿਆਂ ਦਾ। ਤੇ ਚਲੋ ਜੀ, ਠੀਕ ਆ, ਫਿਰ ਮਿਲਦੇ ਆ ਹੋਰ ਵੀਡੀਓ ਦੇ ਨਾਲ। ਸਾਰੇ ਆਪਾਂ ਸਮਾਨ ਨੂੰ ਸੈੱਟ ਕਰਦੇ ਹਾਂ, ਚੱਲਦੇ ਆ ਥੱਲੇ, ਵਾਈਪਰ ਲੈ ਜਾਈਏ। ਠੀਕ ਹੈ ਜੀ, ਓਕੇ ਬਾਏ, ਨਵੀਂ ਵੀਡੀਓ ਨਾਲ ਮਿਲਦੇ ਆ ਫਿਰ।